Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪ੍ਰੋਗਰਾਮ ਕਲੀਅਰ ਕੱਟ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਲੀਅਰ ਕੱਟ ਗੱਲਬਾਤ ਕਰਾਂਗੇ ਔਰ ਇਸ ਵਾਰ ਗੱਲਬਾਤ ਕਰਾਂਗੇ ਪੰਜਾਬ ਦੀ ਸਿਆਸਤ ਬਾਰੇ। ਸਿਰਫ ਪੰਜਾਬ ਦੀ ਸਿਆਸਤ ਨਹੀਂ, ਇਸ ਵਿੱਚ ਅਸੀਂ ਇਨਵੋਲਵ ਜ਼ਰੂਰ ਕਰਾਂਗੇ ਕੇਂਦਰ ਦੀ ਸਿਆਸਤ ਨੂੰ ਵੀ, ਕਿਉਂਕਿ ਇਸ ਵਕਤ ਸਾਡੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਜਿਹੜੇ ਸਿਆਸਤਦਾਨ ਨੇ ਸਰਦਾਰ ਤਰਲੋਚਨ ਸਿੰਘ ਜੀ। ਪਹਿਲਾਂ ਕਰਦੇ ਉਹਨਾਂ ਦਾ ਸਵਾਗਤ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ programme ਦੇ ਵਿੱਚ।
Thank you, thank you ਜੀ, ਤੁਹਾਡਾ ਬਹੁਤ ਸ਼ੁਕਰੀਆ।
ਸਰ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਬਹੁਤ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ, ਲੇਕਿਨ ਜਿਸ ਵਕਤ ਤੁਸੀਂ ਐਨਾਲਾਈਜ਼ ਕਰਦੇ ਹੋ ਪੰਜਾਬ ਦੀ ਸਿਆਸਤ ਨੂੰ ਬਹਿ ਕੇ, ਕਿੱਥੇ ਕੁ ਦੇਖਦੇ ਹੋ ਪੰਜਾਬ ਦੀ ਸਿਆਸਤ ਇਸ ਵਕਤ ਮੌਜੂਦ ਹੈ?
ਦੇਖੋ, ਮੈਂ ਵੈਸੇ ਤੇ ਹੁਣ ਦਿੱਲੀ ਰਹਿੰਦਾ ਬੜੇ ਸਾਲਾਂ ਤੋਂ, so I am not that in touch with the local affairs or internal, ਲੇਕਿਨ ਜੋ ਮਹਿਸੂਸ ਹੋ ਰਿਹਾ ਦਿੱਲੀ ਬੈਠੇ, knowing well Punjab and knowing my own earlier relation with other leaders, there is a vacuum of leadership in Punjab. Vacuum of leadership in Punjab as a whole, not of any political party.
ਕਿਸ ਤਰੀਕੇ ਦਾ ਵੈਕਿਊਮ? ਕਿਉਂਕਿ ਸਾਰੇ ਲੀਡਰ ਆਪਣੇ ਆਪ ਨੂੰ ਬਹੁਤ ਵੱਡਾ ਸਮਝਦੇ ਨੇ।
ਸਵਾਲ ਇਹ ਹੈ ਕਿ ਨਾਓ ਦੀ ਲੀਡਰਸ ਜਿੰਨੇ ਮੈਂ ਪੜ੍ਹ ਰਿਹਾ, they are fighting for coming in the front page of newspaper, nothing else.
ਜੀ।
ਇਹ ਲੜਾਈ ਸਾਰੀ ਹੁਣ ਜਿਵੇਂ ਕਹਿੰਦੇ ਮੀਡੀਆ ਲੜਾਈ 'ਚ ਸਾਡੇ ਲੀਡਰ ਪਏ ਆ, ਵਿਦਆਊਟ ਰੀਅਲਾਈਜ਼ਿੰਗ ਕਿ ਜੋ ਅਸਲ ਨੀਡ ਆਫ the state ਹੈ, ਜੋ ਜਿੱਥੇ ਪੰਜਾਬ ਪਹੁੰਚ ਗਿਆ, ਉਹਦੇ ਲਈ ਕੋਈ ਬਹਿਸ ਹੋਵੇ। I have not heard that. It is only maligning each other, ਕਿਸੇ ਵੀ ਹੁੰਦਾ ਕਟਿੰਗ ਡਾਊਨ, ਉਹ ਗੇਮ ਹੈ। ਸੋ ਕੋਈ ਪ੍ਰੋਸਪੈਕਟਿਵ ਨਹੀਂ ਮੈਨੂੰ ਨਜ਼ਰ ਆ ਰਿਹਾ, ਕਿਉਂਕਿ ਕੰਸਟਰਕਟਿਵ ਅਪਰੋਚ ਖਤਮ ਹੋ ਚੁੱਕੀ। ਇੱਕ ਤੇ ਦੂਜੀ ਗੱਲ ਮੈਂ ਤੁਸੀਂ ਨੋਟ ਕੀਤੀ ਹੋਣੀ ਕਿ ਆਲ ਓਵਰ ਦੀ ਵਰਲਡ ਜਿਹੜੇ ਲੀਡਰਸ ਹੁੰਦੇ ਆ ਨਾ, they are not enemies.
ਹੂੰ
They fight on issues, but social circle they are together.
ਹਾਂਜੀ।
ਉਹਦੀ ਜਿਹੜੀ ਸੋਸ਼ਲ ਜਿਹੜੀ ਨੇੜਤਾ ਹੁੰਦੀ ਹੈ, ਉਹ ਫਿਰ ਕਈ ਗੱਲਾਂ ਦਾ ਹੱਲ ਲੱਭਦੀ।
ਹੂੰ
ਸਾਡੇ ਉਹ ਖਤਮ ਹੋ ਗਏ। ਪੰਜਾਬੀ ਪਹਿਲਾਂ ਕਿਨਸ਼ਿਪ ਬੜੀ ਸੀ ਪੰਜਾਬੀਆਂ ਦੀ ਕਿ ਪੰਜਾਬੀ ਇਕੱਠਾ ਹੈ। ਹੁਣ ਉਹ ਖਤਮ ਹੋ ਕੇ ਇਸ ਤਰ੍ਹਾਂ ਹੋ ਗਿਆ ਕਿ ਮੇਰਾ ਦੁਸ਼ਮਣ ਹੈ।
ਹੂੰ
ਬੜੀ ਜਲਦੀ ਲੋਕ ਪਾਰਟੀਆਂ ਬਦਲਦੇ ਨੇ, ਬਦਲਣ ਸਾਰ ਹੋ ਜਾਂਦਾ ਦੁਸ਼- ਦੁਸ਼ਮਣ ਬਣ ਜਾਂਦੇ।
ਬਿਲਕੁਲ।
ਔਰ ਵਿਦਨ ਪਾਰਟੀ ਵੀ ਇੱਕ ਦੂਜੇ ਨੂੰ ਮਾਰਨ ਵਾਲੇ ਬੜੀ ਵੱਡੀ ਸਪੀਡ 'ਚ ਚੱਲ ਰਹੇ ਆਲ ਪਾਰਟੀਆਂ। ਸੋ ਇਸ ਕਰਕੇ ਮੈਂ ਤਾਂ ਸਮਝਦਾ ਕਿ ਓਵਰਆਲ ਸਾਡਾ ਪੰਜਾਬ ਦਾ ਜਿਹੜਾ ਨਾ ਇਸ ਵੇਲੇ ਕੋਈ ਸਮਝ ਤੋਂ ਬਾਹਰ ਹੈ। Even the national leadership India ਦੀ, ਉਹ ਪੰਜਾਬ ਤੋਂ ਡਿਸਇਲੂਜ਼ਨ ਲੱਗਦੀ ਮੈਨੂੰ ਕਿ ਪੰਜਾਬ ਵੱਲ ਕੋਈ ਵੇਖ ਨਹੀਂ ਰਿਹਾ।
ਕਿ ਪੰਜਾਬ ਇਗਨੋਰ ਇਗਨੋਰ ਹੋ ਗਿਆ।
ਇਹਦੀ ਸ਼ਿਕਾਇਤ ਵੀ ਅਕਸਰ ਪੰਜਾਬ ਨੂੰ ਰਹੀ। ਹੂੰ
Haryana is more in focus than Punjab.
ਹੂੰ Sir, ਇੱਥੇ ਨਾ ਜਿਸ ਵਕਤ ਅਸੀਂ ਹੁਣ ਇਸ ਮੌਜੂਦਾ ਸਥਿਤੀ ਦੀ ਗੱਲ ਕਰਦੇ ਹਾਂ, ਬਾਰ-ਬਾਰ ਚੀਜ਼ਾਂ ਆਉਂਦੀਆਂ ਨੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ। ਇੱਕ ਪਾਸੇ ਕਿਹਾ ਜਾਂਦਾ ਇੰਡੀਆ ਗੱਠਜੋੜ ਹੋਏਗਾ, ਦੂਜੇ ਪਾਸੇ ਕਿਹਾ ਜਾਂਦਾ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਏਗਾ। ਜਿਸ ਤਰ੍ਹਾਂ ਮੈਂ ਤੁਹਾਡੇ ਤੋਂ ਗੱਲ ਕਰਦੀ, ਸ਼ੁਰੂਆਤ ਮੈਂ ਇੱਥੋਂ ਹੀ ਕਰਦੀ ਹਾਂ। ਇੱਕ ਸ਼ਬਦ ਦਿੱਤਾ ਗਿਆ ਇੰਡੀਆ ਗੱਠਜੋੜ, ਜਿਸ ਵਿੱਚ ਸਾਰੀ ਸਿਆਸੀ ਪਾਰਟੀਆਂ ਨੂੰ ਸੱਦਾ ਦਿੱਤਾ ਗਿਆ ਭਾਜਪਾ ਨੂੰ ਛੱਡ ਕੇ। ਉਸ ਗੱਠਜੋੜ ਨੂੰ ਪੰਜਾਬ ਦੀ ਸਥਿਤੀ ਦੇ ਵਿੱਚ ਕਿਵੇਂ ਦੇਖਦੇ ਹੋ ਤੁਸੀਂ, ਕਿੰਨਾ ਕਹਿਣਾ?
ਦੇਖੋ, ਜਿਹੜਾ ਇਹ ਤੁਸੀਂ ਸਵਾਲ ਹੈ ਨਾ, ਇਹ ਬੜਾ ਵੱਡਾ ਸਵਾਲ ਹੈ। ਇਹਦਾ ਪੰਜਾਬ ਦਾ ਸਿਰਫ ਇੱਕ ਕੁਝ ਹੱਦ ਤੱਕ ਹੀ ਹੈ ਕਿ ਕੀ ਕਾਂਗਰਸ ਤੇ ਆਪ ਇਕੱਠੇ ਹੋਣ, ਉਹ ਡਿਸੀਜਨ ਦਿੱਲੀਓਂ ਹੋਣਾ।
ਹੂੰ
ਜੋ ਡਿਸੀਜਨ ਮੇਰੇ ਖਿਆਲ 'ਚ ਹੋਣੇ ਆ, ਉਹ ਸੈਂਟਰ ਨੇ ਲੈ ਲੈਣੇ ਆ, ਸਟੇਟਾਂ ਨੂੰ ਨਹੀਂ ਪੁੱਛਣਾ।
ਹੂੰ
ਮੇਰਾ ਖਿਆਲ ਹੈ ਜਿਸ ਤਰ੍ਹਾਂ ਪੋਲਿਟਿਕਸ ਇੰਡੀਆ ਦਾ ਚੱਲ ਰਿਹਾ, ਐਵਰੀ ਪੋਲੀਟੀਕਲ ਪਾਰਟੀ, ਚਾਹੇ ਰੂਲਿੰਗ ਹੈ ਤੇ ਚਾਹੇ ਆਪੋਜੀਸ਼ਨ, ਡਿਸੀਜਨ ਮੇਕਰ ਉੱਪਰ, ਇਸ ਕਰਕੇ ਉਹ ਡਿਸੀਜਨ ਉੱਥੇ ਹੋਏਗਾ।
ਜੀ ਹੂੰ ਹੂੰ
ਉਹ ਹੁਣ ਕੁਝ ਦਿਨਾਂ 'ਚ ਪਤਾ ਚੱਲ ਜਾਏਗਾ। ਲੋਕਲ ਬੰਦੇ ਜੋ ਬੋਲੀ ਜਾਣ, ਡਿਸੀਜਨ ਉੱਪਰੋਂ ਹੋ ਜਾਣਾ।
ਹੂੰ
Number, that's what I feel. Second part ਰਹਿ ਗਿਆ ਬੀਜੇਪੀ ਔਰ ਅਕਾਲੀ।
ਹੂੰ
ਇਹ ਹੁਣ ਅਖਬਾਰੀ ਕੋਈ ਸਪਾਂਸਰ ਨਿਊਜ਼ ਜ਼ਿਆਦਾ, ਰਿਐਲਿਟੀ ਘੱਟ ਹੈ।
ਹੂੰ ਅੱਛਾ, ਕਿਉਂਕਿ ਸਰ ਜਿਸ ਵਕਤ ਅਸੀਂ ਬੀਜੇਪੀ ਔਰ ਅਕਾਲੀ ਦਲ ਦੇ ਗੱਠਜੋੜ ਦੀ ਗੱਲ ਕਰਦੇ ਹਾਂ ਨਾ, ਤੁਹਾਡਾ ਪਹਿਲਾਂ ਵੀ ਬਹੁਤ ਵੱਡਾ ਰੋਲ ਇਹਦੇ ਵਿੱਚ ਰਿਹਾ, ਲੇਕਿਨ ਮੈਂ ਇਹ ਜ਼ਰੂਰ ਜਾਣਨਾ ਚਾਹੂੰਗੀ ਕਿ ਉਸ ਵਕਤ ਤੁਸੀਂ ਕਿਵੇਂ ਸੋਚਿਆ ਕਿ ਇਹ ਦੋਨੋਂ ਕੰਪਾਈਲ ਹੋ ਜਾਣ ਤੇ ਇੱਕ ਵਧੀਆ ਹੱਲ ਹੈ?
ਦੇਖੋ, ਮੈਂ ਤੇ ਦੇਖੋ, ਅੱਜ ਦਾ ਅੱਜ ਦਾ ਹਾਲਾਤ ਉਦੋਂ ਦੇ ਬਹੁਤ ਡਿਫਰੈਂਟ। ਉਦੋਂ ਪਹਿਲੀ ਸੁਣ ਲਓ, ਅਕਾਲੀ ਤੇ ਬੀਜੇਪੀ ਸ਼ੁਰੂ ਤੋਂ ਇਕੱਠੇ ਹੋਏ ਕਦੋਂ? ਜਦੋਂ ਪੰਜਾਬੀ ਸੂਬਾ ਬਣਿਆ।
ਹੂੰ
ਛਿਆਸਠ ਵਿੱਚ ਪੰਜਾਬ ਵੰਡਿਆ ਗਿਆ, ਬੀਜੇਪੀ ਅਪੋਜ਼ ਪੰਜਾਬੀ ਸੂਬਾ। ਲੇਕਿਨ ਜਦੋਂ ਸਤਾਹਠ ਪੰਜਾਬੀ ਸੂਬਾ ਬਣਿਆ, ਪਹਿਲੀ ਇਲੈਕਸ਼ਨ ਅਕਾਲੀ ਜਿੱਤੇ, ਮੈਜੋਰਟੀ ਨਾ ਲਿਆ ਸਕੇ। ਸੋ ਉਹਨਾਂ ਨੇ ਜਨਸੰਘ, ਉਦੋਂ ਹੁੰਦਾ ਸੀ ਜਨਸੰਘ, ਉਹਨਾਂ ਦੇ ਬੰਦੇ ਲੈ ਕੇ ਕੋਲੀਸ਼ਨ ਬਣਾ ਲਈ।
ਹੂੰ ਹੂੰ
ਸੋ ਪਹਿਲਾਂ ਤਾਂ ਅਕਾਲੀਆਂ ਦੀ ਜਿਹੜੀ ਪੋਲੀਟੀਕਲ ਮੋਰੈਲਿਟੀ ਖਤਮ ਹੋ ਗਈ ਵੀ ਜਿਹੜੇ ਲੋਕ ਅਪੋਜ਼ ਨੇ ਪੰਜਾਬੀ, ਉਹਨਾਂ ਦਾ ਜੱਫੀ ਪਾ ਲਈ।
ਹੂੰ ਹਾਂਜੀ।
ਅੱਛਾ, ਉਹ ਜੱਫੀ ਚਲਦੀ ਰਹੀ, ਚਲਦੀ ਚਲਦੀ ਬਾਦਲ ਸਾਹਿਬ ਮੁੱਖ ਮੰਤਰੀ ਆ ਗਏ। ਮੁੱਖ ਮੰਤਰੀ ਬਣ ਕੇ ਇੱਕ ਵਾਰੀ ਕੋਲੀਸ਼ਨ ਟੁੱਟ ਗਈ ਕਿ ਜਲੰਧਰ ਨੂੰ ਜਿਹੜਾ ਉਹ ਅੰਮ੍ਰਿਤਸਰ 'ਚ ਕਿਉਂ ਸ਼ਾਮਲ ਕਰ ਲਿਆ ਐਜੂਕੇਸ਼ਨ ਦੀ ਫੀਲਡ ਵਿੱਚ, ਕਿ ਉਹਦਾ ਜਿਹੜਾ ਦਾਇਰਾ ਸੀ ਗੁਰੂ ਨਾਨਕ ਯੂਨੀਵਰਸਿਟੀ ਦਾ, ਉਹ ਐਨਲਾਰਜ ਹੋ ਗਿਆ।
ਹੂੰ ਹਾਂਜੀ।
B J P oppose Jalandhar going to Amritsar.
ਹੂੰ
ਉਹ ਇਦਾਂ ਲੱਗਿਆ ਕਿ ਜਿਵੇਂ ਪਾਕਿਸਤਾਨ ਜਾ ਰਹੇ। ਦੇ ਰਿਜ਼ਾਈਨਡ, ਅਕਾਲੀ ਗਵਰਨਮੈਂਟ ਟੁੱਟ ਗਈ। ਉਸ ਤੋਂ ਬਾਅਦ ਗਿਆਨੀ ਜ਼ੈਲ ਸਿੰਘ ਚੀਫ ਮਿਨਿਸਟਰ ਬਣ ਗਿਆ।
ਹਾਂਜੀ।
ਉਹ ਪੰਜ ਸਾਲ ਫਿਰ ਇਹ ਇਹ ਵੱਖ ਵੱਖ ਰਹੇ, ਲੇਕਿਨ ਉਸ ਤੋਂ ਬਾਅਦ ਇਹ ਇਕੱਠੇ ਹੋ ਗਏ ਜਦੋਂ ਐਮਰਜੈਂਸੀ ਤੋਂ ਬਾਅਦ, ਤੇ ਅਠੱਤਰ ਤੋਂ ਅੱਸੀ ਤੱਕ ਫਿਰ ਇਕੱਠੇ ਹੋਏ।
ਹੂੰ ਹੂੰ
ਅੱਸੀ 'ਚ ਫਿਰ ਇਹ ਕਿਉਂਕਿ ਹਾਰ ਗਏ ਦੋਨੋਂ, ਇੰਦਰਾ ਗਾਂਧੀ ਉੱਪਰ ਆ ਗਈ, ਹੇਠਾਂ ਦਰਬਾਰਾ ਸਿੰਘ ਆ ਗਿਆ। ਉਦੋਂ ਪੰਜਾਬ ਦਾ ਦੁਖਾਂਤ ਸ਼ੁਰੂ ਹੋ ਗਿਆ, ਇਹ ਵੱਖ ਹੋ ਗਏ।
ਹਾਂਜੀ। ਹੂੰ
ਸੋ ਇਹ ਪੰਦਰਾਂ ਸੋਲਾਂ ਸਾਲ ਨੇੜੇ ਆਏ ਨਹੀਂ।
ਪਹਿਲੀ ਵਾਰੀ ਬਾਦਲ ਸਾਹਿਬ ਦੀ ਪਾਰਟੀ ਜਿੱਤੀ, ਬੀਜੇਪੀ ਦੇ ਐਮਪੀ ਆਪਣੇ ਟਿਕਟ ਤੇ, ਇਹ ਆਪਣੇ ਤੇ। ਉਦੋਂ ਨੈਸ਼ਨਲ ਲੈਵਲ ਤੇ ਬੀਜੇਪੀ ਇਮਰਜ ਹੋਣ ਲੱਗੀ, ਵਾਜਪਾਈ ਲੀਡਰ ਬਣ ਗਏ। ਤਾਂ ਉਹਨਾਂ ਨੂੰ ਤੇਰਾਂ ਦਿਨ ਦੀ ਉਦੋਂ ਸਰਕਾਰ ਬਣੀ ਸੀ। ਤਾਂ ਉਸ ਟਾਈਮ ਤੇ ਬਾਦਲ ਸਾਹਿਬ ਦੀ ਮੈਂ ਵਾਜਪਾਈ ਨਾਲ ਮੀਟਿੰਗ ਕਰਾਈ। ਉਹ ਕਿਉਂ ਕਰਵਾਈ? ਇਹ ਦੋ ਗਰੁੱਪ ਸੀਗੇ ਅਕਾਲੀ ਦਲ ਵਿੱਚ, ਟੌਹੜਾ ਸਾਹਿਬ ਤੇ ਬਾਦਲ, ਉਦੋਂ ਵੀ ਸੀਗੇ। ਟੌਹੜਾ, ਸੁਰਜੀਤ ਸਿੰਘ ਬਰਨਾਲਾ, ਇਹ ਚਾਹੁੰਦੇ ਸੀ ਕਿ ਅਸੀਂ ਦੇਵ ਗੌੜਾ ਦੀ ਜਿਹੜੀ ਸਰਕਾਰ ਹੈ ਉਹਦੇ 'ਚ ਮਿਨਿਸਟਰ ਬਣ ਜਾਈਏ।
ਹੂੰ
ਤੇ Badal was not willing, so I met him in Punjab Bhavan, Delhi. ਮੈਂ ਕਿਹਾ ਜੀ ਇਹ ਹੋ ਰਿਹਾ, ਵੇਅਰ you stand? ਕਹਿੰਦਾ, "I am opposed to Congress."
ਹੂੰ
ਤਾਂ ਮੈਂ ਕਿਹਾ ਜਿਹੜੀ ਉਹ ਕੋਲੀਸ਼ਨ ਹੈ ਉਹ ਕਾਂਗਰਸ ਸਪੋਰਟਡ ਹੈ, ਉਹਨਾਂ ਕੋਲ ਤਾਂ ਥੋੜ੍ਹਾ ਜਿਹਾ ਐਮਪੀ ਹੈ ਕਾਂਗਰਸ ਦੀ।
ਹਾਂ
ਉਹ ਕਹਿੰਦਾ, "Then I don't go." ਮੈਂ ਕਿਹਾ ਫਿਰ then ਵਾਟ? ਕਹਿੰਦਾ ਤੁਸੀਂ ਦੱਸੋ।
ਹੂੰ
ਮੈਂ ਕਿਹਾ then let us go, Vajpayee leader, ਤੁਹਾਨੂੰ ਮੈਂ ਮੀਟਿੰਗ ਕਰਾ ਦੇਣਾ।
ਜੀ
ਇਹਨਾਂ ਨੂੰ ਮੈਂ ਨਾਲ ਲੈ ਗਿਆ ਕਾਰ 'ਚ ਬਿਠਾ ਕੇ।
ਹੂੰ
That the first time they met. ਉਹ ਮੈਟ ਕਰਕੇ ਇਹ ਦੇ ਐਗਰੀਡ। ਸ਼ਾਮ ਨੂੰ ਬਾਦਲ ਨੇ ਲੈਟਰ ਦੇ ਦਿੱਤਾ ਉਹਨਾਂ ਨੂੰ ਕਿ ਆਈ ਸਪੋਰਟ ਬੀਜੇਪੀ।
ਹੂੰ ਹੂੰ
ਟੌਹੜਾ ਤੇ ਬਰਨਾਲਾ ਬਹੁਤ ਨਾਰਾਜ਼ ਹੋਏ। ਉਹ ਕਹਿੰਦੇ ਇਸ ਤੇ ਸੌਦਾ ਕਰ ਆਏ।
ਹੂੰ
ਸੌਦਾ ਵੀ ਔਖਾ ਵਰਡ ਹੈ ਕਿ ਅਸੀਂ ਤੇ ਫੈਸਲਾ ਕਰ ਆਏ। ਤੇ ਨੈਚੁਰਲੀ ਉਹਨਾਂ ਦੀ ਵਜ਼ਾਰਤ ਗਈ। ਸੋ ਫਿਰ ਬਾਦਲ ਉਸ ਵਕਤ ਤੋਂ ਹੁਣ ਤੱਕ ਇਹ ਉਹਨਾਂ ਦੇ ਨਾਲ ਰਹੇ।
ਹੂੰ
Come what may, they were together. ਜਿਹੜਾ ਉਹ ਨੌ ਮਾਸ ਉਹ ਤੇ ਹੁਣ ਆ ਕੇ ਫਾਰਮਰ ਐਜੀਟੇਸ਼ਨ ਤੇ ਟੁੱਟੇ, ਪਰ ਜਿਹੜੇ ਹੁਣ ਟੁੱਟੇ ਨਾ, ਇਸ ਦਾ ਮੈਂ ਹੁਣ ਕੋਈ ਪੋਲੀਟੀਕਲ ਨਹੀਂ ਕਹਿਣਾ ਚਾਹੁੰਦਾ। I think ਜਿਹੜੇ ਮੋਦੀ ਜੀ ਜਾਂ ਅਮਿਤ ਸ਼ਾਹ are total angry on this issue ਕਿ ਜਦੋਂ ਸਾਡੇ ਅੱਗ ਲੱਗੀ ਸੀ, ਇਹਨਾਂ ਨੇ ਬਲਦੀ ਤੇ ਤੇਲ ਪਾਤਾ।
ਹੂੰ ਹੂੰ
ਬਜਾਏ ਫਾਰਮਰ ਐਜੀਟੇਸ਼ਨ ਨੂੰ ਕੋਈ ਰਸਤਾ ਲੱਭਦੇ, ਇਹ ਉੱਥੇ ਸ਼ਾਮਲ ਹੋ ਗਏ ਤੇ ਸਾਡੀ ਲੜਾਈ ਵੱਧ ਗਈ।
ਬਿਲਕੁਲ।
ਸੋ ਉਹ ਇਸ ਕਰਕੇ ਥੋੜ੍ਹਾ ਜਿਹਾ ਹੈਜ਼ੀਟੈਂਟ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਉਸ ਵੇਲੇ ਇਹ ਕਹਿੰਦੇ ਨੀਡ ਆਫ the R ਸੀਗੀ? ਅਗਰ ਅਕਾਲੀ ਦਲ ਉਸ ਵੇਲੇ ਅਪੋਜ਼ ਨਾ ਕਰਦਾ ਤੇ ਫਿਰ ਅਕਾਲੀ ਦਲ ਪੰਜਾਬ ਚੋਂ ਖਤਮ ਹੋ ਜਾਂਦਾ ਬਿਲਕੁਲ।
ਨਹੀਂ, ਅਕਾਲੀ ਦਲ ਦੀ ਗਲਤੀ ਇੱਕੋ ਹੋਈ ਕਿ ਪਹਿਲਾਂ ਡਟ ਕੇ ਸਪੋਰਟ ਕਰਦੇ ਰਹੇ।
ਹੂੰ ਬਿਲਕੁਲ
ਮੈਂ ਆਪ ਸੁਣਿਆ, ਸਪੀਚਾਂ ਕਰਦੇ ਰਹੇ ਕਿ ਬਈ ਠੀਕ ਹੈ, ਬਿੱਲ ਦੀ ਵਕਾਲਤ ਕੀਤੀ ਇਹਨਾਂ ਨੇ।
ਬਿਲਕੁਲ।
ਸੋ ਇਸ ਕਰਕੇ ਦੋਨੋਂ ਪਾਸੋਂ ਗਏ।
ਹੂੰ
ਫਾਰਮਰਸ ਨੇ ਇਹਨਾਂ ਨੂੰ ਐਡਵਾਂਟੇਜ ਨਹੀਂ ਦਿੱਤਾ ਕਿ ਤੁਸੀਂ ਸਾਡੀ ਮਦਦ ਕੀਤੀ।
ਹੂੰ
ਬੀਜੇਪੀ ਅਪੋਜ਼ ਹੋ ਗਈ, so they lost from both side. That's why in election nobody voted for them.
ਬਿਲਕੁਲ।
They couldn't win over ਜਿੰਨਾਂ ਵਾਸਤੇ ਉਹ ਕੁਰਬਾਨ ਹੋਏ।
ਹੂੰ
ਸੋ ਇਸ ਕਰਕੇ ਉੱਪਰਲਿਆਂ ਨੂੰ ਇਹ ਹੈ ਕਿ ਇਹ ਸਾਨੂੰ ਵਕਤ ਸਿਰ ਛੱਡ ਗਏ। ਸੋ ਜਿਹੜੀ ਹੁਣ ਤੁਸੀਂ ਕਹਿ ਰਹੇ ਹੋ ਨਾ ਕੀ ਹੋਣਾ ਹੈ, ਉਹ ਹੈ ਅੜਚਨ ਰਸਤੇ 'ਚ,
ਹੂੰ
ਕਿਉਂਕਿ ਡਿਸੀਜਨ ਹੋਣਾ ਉੱਪਰੋਂ, ਨਾਟ ਦੀ ਲੋਕਲ ਬੀਜੇਪੀ।
ਜੀ
ਉੱਪਰਲੇ ਜਦ ਤੱਕ ਐਗਰੀ ਨਹੀਂ ਕਰਨਗੇ, ਇਹ ਕੁਝ ਨਹੀਂ ਕਰ ਸਕਦੇ।
ਹੂੰ
ਪਲੱਸ ਸੋ ਇਹ ਮੇਰੀ, ਮੈਂ ਇਸ ਬਾਰੇ ਕੋਈ ਕਾਂਟ ਪ੍ਰੈਡਿਕਟ, ਪਰ ਇਹ ਦੁਬਿਧਾ 'ਚ ਹੈ। ਇਹ ਹੁਣ ਕਿੰਨਾ ਚਿਰ ਹੈ ਕਿ ਇਲੈਕਸ਼ਨ ਤਾਂ ਪਾਰਲੀਮੈਂਟ ਦੀ ਹੈ, ਅਸੈਂਬਲੀ ਤਾਂ ਬੜੇ ਦੂਰ ਹੈ।
ਹੂੰ
ਸੋ ਪਾਰਲੀਮੈਂਟ ਦੀ ਜੇ ਨਾ ਹੋਈ ਤਾਂ ਫਿਰ ਵੱਖੋ ਵੱਖ ਲੜਨਗੇ।
ਸਰ, ਇੱਕ ਚੀਜ਼ ਹੈ, ਤੁਸੀਂ ਹੁਣੇ ਹੁਣੇ ਨਾ ਜ਼ਿਕਰ ਕੀਤਾ ਹੈ ਆਪਣੀ ਗੱਲ ਦੇ ਵਿੱਚ, ਗਿਆਨੀ ਜੈਲ ਸਿੰਘ ਬਾਰੇ ਜ਼ਿਕਰ ਕੀਤਾ ਤੁਸੀਂ। ਇੱਕ ਕੱਲ੍ਹ ਜਿਸ ਵਕਤ ਅਸੀਂ ਤੁਹਾਡੇ ਪ੍ਰੋਗਰਾਮ 'ਚ ਸੀਗੇ ਤੇ ਸਪੀਕਰ ਸਾਹਿਬ ਜਿਹੜੇ ਨੇ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੇ ਕਿਹਾ, ਕਹਿੰਦੇ ਹਜੇ ਮੈਨੂੰ ਵੀ ਨਹੀਂ ਪਤਾ ਲੱਗਦਾ ਕਿ ਉਹਨਾਂ ਨੇ ਕੀ ਕੀ ਚੀਜ਼ਾਂ ਕੀਤੀਆਂ ਜੋ ਤੁਸੀਂ ਉਹਨਾਂ ਨੂੰ ਦੱਸ ਦਿੰਦੇ ਹੋ। ਉਹਨਾਂ ਨੇ ਇੱਕ ਸਰਵੈਂਟ ਕੁਆਟਰ ਵਾਲੀ ਗੱਲ ਦਾ ਜ਼ਿਕਰ ਕੀਤਾ ਸੀ, ਜ਼ਰੂਰ ਦੱਸੋ। ਕਹਿੰਦੇ ਕਿ ਇੱਕ ਵਾਰੀ ਸਰਵੈਂਟ ਕੁਆਟਰ ਵੀ ਰਹਿਣਾ ਪਿਆ ਸੀ ਉਹਨਾਂ ਨੂੰ, ਕਹਾਣੀ ਕੀ ਸੀ, ਕੀ ਕਿੱਸਾ ਸੀ?
ਉਹ ਕਹਿੰਦੇ, ਮੈਨੂੰ ਮੈਨੂੰ ਦੱਸਿਆ ਉਹਨਾਂ ਨੇ ਵੀ ਕਿ ਜਦੋਂ ਗਿਆਨੀ ਜੀ ਸੀਐਮ ਹਟ ਕੇ ਆ ਗਏ ਸੀ ਨਾ, ਤੇ ਫਿਰ ਚੰਡੀਗੜ੍ਹ ਆ ਗਏ ਇਹਨਾਂ ਕੋਲ। ਜਦੋਂ ਇੱਥੋਂ ਆਪਣਾ ਦੇਖੋ, ਗਿਆਨੀ ਜ਼ੈਲ ਸਿੰਘ ਦੀ ਬੜੀ ਵੱਡੀ ਸਿਫਤ ਕੀ ਹੈ politics, he is a rare man ਜੋ ਸੀਐਮ ਬਣ ਕੇ, ਹੋਮ ਮਿਨਿਸਟਰ ਇੰਡੀਆ ਬਣ ਕੇ, ਰਾਸ਼ਟਰਪਤੀ ਆਪਣਾ ਘਰ ਨਹੀਂ ਬਣਾ ਸਕੇ।
ਹੂੰ
He has no home in Chandigarh, no home in Delhi.
ਜੀ
ਇਹ ਇੱਕ ਬੜੀ ਵੱਡੀ ਮਿਸਾਲ ਹੈ ਪੋਲੀਟੀਸ਼ੀਅਨ ਦੀ। ਇੱਕ ਅਸੈਂਬਲੀ ਦਾ ਐਮਐਲਏ ਚਾਰ ਘਰ ਬਣਾਉਂਦਾ, ਤੇ ਗਿਆਨੀ ਜੀ ਹੈਡ ਨੋ ਹੋਮ।
ਬਿਲਕੁਲ। ਹੂੰ
ਜਦੋਂ ਹਟ ਗਏ ਸੀਐਮ ਤੋਂ, ਤਾਂ ਨੈਚੁਰਲੀ ਇਹ ਫਿਰ ਐਮਐਲਏ ਵੀ ਨਹੀਂ ਸਨ ਕਿ ਇਹਨਾਂ ਨੂੰ ਐਮਐਲਏ ਕੁਆਟਰ ਮਿਲ ਜਾਂਦਾ।
ਹੂੰ
So he lived in a family, ਆਪਣੇ ਘਰ ਦੇ ਦੀ ਉਹਨਾਂ ਦੇ ਗਰਾਜ ਵਿੱਚ। That's what he wanted to, ਕਿ ਆਪਣੇ ਘਰ ਦੇ ਇਹਨਾਂ ਨੇ ਫੈਮਿਲੀ ਦੇ ਜਿਹੜੇ ਰਹਿੰਦੇ ਸੀ, ਉਹਨਾਂ ਨੇ ਇਹਨੂੰ ਗਰਾਜ ਦੇ ਦਿੱਤਾ ਤੇ ਗਰਾਜ 'ਚ ਰਹਿੰਦੇ ਸੀ,
ਅੱਛਾ ਅੱਛਾ ਅੱਛਾ, ਮਤਲਬ ਉਹ ਇੱਕ ਮੁੱਖ ਮੰਤਰੀ ਜਿਹੜਾ ਅਜਿਹੇ ਲੈਵਲ ਦਾ ਮੁੱਖ ਮੰਤਰੀ ਹੋਏ।
ਕਿ ਉਹ ਇੱਕ ਗਰਾਜ 'ਚ ਰਿਹਾ। ਸੋ ਉਸ ਉਸ ਕਰਕੇ I think he hint that ਕਿ ਚੰਡੀਗੜ੍ਹ ਉਹ ਸਾਲ ਡੇਢ ਸਾਲ ਇੱਥੇ ਗਰਾਜ 'ਚ ਹੀ ਰਹੇ।
ਹੂੰ
ਫਿਰ ਸ਼ਾਇਦ ਉਹਨਾਂ ਨੂੰ ਇੱਕ ਐਮਐਲਏ ਨੇ ਆਪਣੀ ਕੋਠੀ 'ਚ ਲੈ ਗਿਆ।
ਸਰ, ਜਿਸ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਮੈਨੂੰ ਨਾ ਬੜੇ ਪੱਖ ਯਾਦ ਆ ਜਾਂਦੇ ਆ। ਤੇ ਹੁਣ ਮੈਨੂੰ ਜਿਹੜੀ ਇਸ ਤਰੀਕ ਇਸ ਵਕਤ ਸਭ ਤੋਂ ਇੱਕ ਵੱਡਾ ਮੁੱਦਾ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਵੀ ਚੱਲਦਾ ਆਇਆ ਹੈ ਬਾਰ-ਬਾਰ ਕਿ ਪੰਜਾਬ ਯੂਨੀਵਰਸਿਟੀ, ਪਹਿਲਾਂ ਕਹਿੰਦੇ ਕਿ ਇੱਥੇ ਹਰਿਆਣੇ ਨੂੰ ਵੀ ਇਨਵੋਲਵਮੈਂਟ ਮਿਲਣੀ ਚਾਹੀਦੀ, ਸਾਰੀਆਂ ਚੀਜ਼ਾਂ ਹੋਈਆਂ, ਲੇਕਿਨ ਅਸੀਂ ਇਸ ਵਕਤ ਪੰਜਾਬ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ ਨਾ, ਵੀਸੀ ਦੇ ਨਾਲ ਥੋੜ੍ਹੇ ਦਿਨ ਪਹਿਲਾਂ ਸਾਡੀ ਗੱਲ ਹੋ ਰਹੀ ਸੀ, ਉਹ ਦੱਸ ਰਹੇ ਸੀ, ਕਹਿੰਦੇ ਕਿ ਪੰਜਾਬ ਯੂਨੀਵਰਸਿਟੀ ਦੇ ਕੋਲ ਅੰਦਰ ਨਾ ਫੈਕਲਟੀ ਨੂੰ ਪੂਰਾ ਕਰਨ ਦੇ ਵਾਸਤੇ ਸਾਡੇ ਕੋਲ ਪੈਸੇ ਹੈਗੇ ਨੇ, ਨਾ ਨਵੇਂ ਕੋਰਸਿਸ ਦੇ ਵਾਸਤੇ ਹੈਗੇ ਨੇ, ਨਾ ਅੰਦਰਲੇ ਹੋਸਟਲਸ ਨੂੰ ਸਹੀ ਕਰਨ ਦੇ ਲਈ ਹੈਗੇ ਨੇ। ਇਹ ਪੰਜਾਬ ਯੂਨੀਵਰਸਿਟੀ ਦਾ ਸਾਰਾ ਮਸਲਾ ਤੁਸੀਂ ਕਿੱਥੇ ਕਿਹਨੂੰ ਐਨਾਲਾਈਜ਼ ਕਰਦੇ ਹੋ? ਕੀ ਤੁਹਾਨੂੰ ਇਹਦੇ ਅੰਦਰ ਦੀ ਜੜ ਕੀ ਲੱਗਦੀ ਹੈ ਹਾਲਾਤਾਂ ਨੂੰ ਦੇਖ ਕੇ?
ਕੋ ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਜਦੋਂ ਹਰਿਆਣਾ ਵੱਖ ਹੋਇਆ, ਉਦੋਂ ਇਹ ਕਾਮਨ ਰੱਖ ਲਈ ਕਿ ਹਰਿਆਣੇ ਦੇ ਕਾਲਜ ਵੀ ਇਹਦੇ ਨਾਲ ਰਹੇ, ਪਰ ਹਰਿਆਣਾ ਨੇ ਖੁਦ ਵਿਡਰਾ ਕਰ ਲਿਆ।
ਜੀ
ਵਨਸ ਦੇ ਥੈਮਸੈਲਫ ਡਿਸਾਈਡਡ ਕਿ ਅਸੀਂ ਇਹਦੇ 'ਚ ਨਹੀਂ ਰਹਿਣਾ, so they went out on their own. It mean ਕਿ ਨਾਓ ਪਿਓਰ ਪੰਜਾਬ ਬਣ।
ਬਿਲਕੁਲ।
ਹੁਣ ਮੁਸ਼ਕਿਲ ਕੀ ਹੈ? ਫਾਈਨੈਂਸ਼ੀਅਲ। ਦੇਖੋ, ਫਾਈਨੈਂਸ਼ੀਅਲ ਇੰਡੀਆ ਦੀਆਂ ਸਾਰੀਆਂ ਯੂਨੀਵਰਸਿਟੀ, ਦੇਖੋ, ਇੰਡੀਆ ਦੇ ਸਾਰੇ ਅਦਾਰੇ, ਖਾਲੀ ਯੂਨੀਵਰਸਿਟੀਆਂ ਕੀ, every state is dependent on centre for any.
ਜੀ
So Punjab University the crunch ਕਿਉਂ ਹੈ ਕਿ ਫੀਸਾਂ ਵਗੈਰਾ ਜਿਹੜੀਆਂ ਸਟੂਡੈਂਟਸ ਦੀਆਂ, ਇਹ ਵਧਾ ਨਹੀਂ ਸਕਦੇ।
ਹੂੰ
ਹੁਣ ਕੋ ਤੁਸੀਂ ਕੰਪੈਰੀਜ਼ਨ ਕਰੋ ਕਦੇ, ਹੁਣ ਕਦੇ ਫਿਰ ਕਰਨਾ, ਅੰਮ੍ਰਿਤਸਰ ਯੂਨੀਵਰਸਿਟੀ ਨੂੰ ਕਿਉਂ ਨਹੀਂ ਘਾਟਾ? ਕਦੀ ਜਾ ਕੇ ਉੱਥੇ ਦੇਖੋ, ਉਸ ਯੂਨੀਵਰਸਿਟੀ ਨੂੰ ਕਿਉਂ ਨਹੀਂ ਕਰੰਚ?
ਜੀ ਕਦੀ ਉਹਨਾਂ ਨੇ ਮੰਗਿਆ ਵੀ ਨਹੀਂ ਗ੍ਰਾਂਟ।
ਕਦੀ ਮੰਗਿਆ ਨਹੀਂ।
ਜੀ
ਸੋ ਇਹ ਦੇਖੋ ਨਾ ਵੀ ਜੇ ਉਹ ਯੂਨੀਵਰਸਿਟੀਆਂ ਕਿਵੇਂ ਚੱਲ ਰਹੀਆਂ। ਸੋ ਸਾਡੇ ਇਸ ਯੂਨੀਵਰਸਿਟੀ ਦੀ ਪ੍ਰੋਬਲਮ ਸ਼ੁਰੂ ਤੋਂ ਇਹ ਰਹੀ ਕਿ ਜਿਹੜੇ ਆਪ ਇਨਕਮ ਗਰੋ ਕਰਨੀ ਹੈ, ਉਹ ਇਹ ਕਰ ਨਹੀਂ ਸਕੇ।
ਤੇ
ਸੇ ਦੂਜੀ ਰਹੀ ਕਿ ਪੰਜਾਬ ਪੰਜਾਬ ਫਾਈਨੈਂਸ਼ੀਅਲੀ ਆਪ ਸਟਰੋਂਗ ਨਹੀਂ, ਕਿੰਨੀ ਗ੍ਰਾਂਟ ਉਹ ਦੇ ਦੇਣ।
ਜੀ ਮੈਂ ਉਹੀ ਗੱਲ ਕਰਨ ਲੱਗੀ ਸੀ ਸਰ ਤੁਹਾਡੇ ਨਾਲ, ਕਿਉਂਕਿ ਕੁਝ ਦੇਰ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਕਿ ਅਗਰ ਕੋਈ ਵੀ ਸਾਡੀ ਮਦਦ ਨਾ ਕਰੇ, ਅਸੀਂ ਸਮਰੱਥ ਹਾਂ ਪੰਜਾਬ ਯੂਨੀਵਰਸਿਟੀ ਨੂੰ ਇੱਕ ਅਗਲੇ ਲੈਵਲ ਤੱਕ ਲੈ ਕੇ ਜਾਣ ਨੂੰ। ਤੁਹਾਨੂੰ ਲੱਗਦਾ ਕਿ ਉਹ ਇਕਨੋਮਿਕਲੀ?
ਦੇਖੋ, ਜੋ ਪਟਿਆਲੇ ਵੀ ਕਹਿ ਕੇ ਆਏ, ਪਟਿਆਲਾ ਯੂਨੀਵਰਸਿਟੀ ਨੂੰ ਦਿਆਂਗੇ, ਅਨਾਉਂਸ ਕਰ ਆਏ ਯੂਨੀਵਰਸਿਟੀ ਆਪ ਜਾ ਕੇ, ਦਿੱਤਾ ਉੱਥੇ ਵੀ ਨਹੀਂ। ਸਵਾਲ ਹੈ ਕਿ ਪੰਜਾਬ ਕੋਲ ਕੋਲ ਪੈਸਾ ਹੋਵੇ ਤਾਂ ਦੇਗਾ ਨਾ।
ਹੂੰ
ਪੰਜਾਬ ਆਪ ਫਾਈਨੈਂਸ਼ੀਅਲੀ ਇਸ ਵੇਲੇ ਡਿਪੈਂਡੈਂਟ ਹੈ। ਸੋ ਇਸ ਕਰਕੇ ਇਹ ਯੂਨੀਵਰਸਿਟੀ, ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਇਹ ਹੁਣ ਇਹ ਰਹਿਣੀ ਪੰਜਾਬ ਦੀ ਚਾਹੀਦੀ। ਇਹ ਹੁਣ ਗਲਤ ਹੈ ਕਿ ਹਰਿਆਣਾ ਉਹਦੇ ਦੋਨੋਂ ਕੰਮ ਹੋ ਜਾਣ। ਦੇਖੋ, ਜਿਹੜੀ ਪੰਜਾਬ ਦੀ ਇਹ ਇੱਕ ਸੈਂਟੀਮੈਂਟਲ ਡਿਮਾਂਡ ਹੈ ਕਿ ਹਾਈ ਕੋਰਟ ਵੀ ਵੱਖ ਹੋਵੇ, ਇਹ ਇਹ ਗੱਲ ਇਹ ਰੋਜ਼ ਦੇ ਝਗੜੇ।
ਜੀ
ਮੈਂ ਤੇ ਪਿੱਛੇ ਬਿਆਨ ਦਿੱਤਾ ਕਿ ਮੋਦੀ ਜੀ ਤੋਂ ਬਾਅਦ ਪਾਵਰਫੁਲ ਪ੍ਰਾਈਮ ਮਿਨਿਸਟਰ ਪਿੱਛੇ ਦਿਨਾਂ 'ਚ ਮੈਂ ਨਹੀਂ ਦੇਖੇ।
ਹੂੰ
After this election, let him decide ਕਿ ਪੰਜਾਬ ਹਰਿਆਣਾ ਦੇ ਝਗੜੇ ਖਤਮ ਕਰ। ਇਹ ਜਿਹੜਾ capital, only he can do now, nobody else.
ਲੱਗਦਾ ਕਿ ਉਹ ਕਰ ਸਕਦੇ ਨੇ ਇਹ?
ਹਰ ਪ੍ਰਧਾਨ ਮੰਤਰੀ, ਮਨਮੋਹਨ ਸਿੰਘ ਦਸ ਸਾਲ couldn't do it. ਦੇਖੋ, once for all, Chandigarh capital should be divided. Haryana should build their own. After ਕਿਹੜੀ ਸਟੇਟ ਇੰਡੀਆ 'ਚ ਹੁਣ ਇੱਕੋ ਸਟੇਟ ਰਹਿ ਗਈ, ਅਸੀਂ ਲੜਦੇ ਹੀ ਰਹਾਂਗੇ। ਹਾਲਾਂਕਿ ਅਸੀਂ ਸੇਮ ਸਟਾਕ ਹਾਂ, ਸੇਮ ਕਲਚਰ ਹੈ, ਸੇਮ।
ਜੀ
ਹਰਿਆਣਾ ਸਾਰਾ ਪੰਜਾਬੀ ਬੋਲਦਾ, ਸਵਾਏ ਰੋਹਤਕ ਦੇ ਜਾਂ ਦੋ ਜ਼ਿਲ੍ਹਿਆਂ ਦੇ।
ਬਿਲਕੁਲ
ਮੈਂ ਹਰਿਆਣੇ 'ਚ ਪੋਸਟਡ ਰਿਹਾ, ਅੰਬਾਲੇ ਰਿਹਾ, ਨਾਰਨੌਲ ਰਿਹਾ, ਸਾਰੇ ਪੰਜਾਬੀ।
ਬਿਲਕੁਲ।
ਸੋ ਅਸੀਂ ਲੜਾਈ ਕਿਸ ਗੱਲ ਦੀ ਲੜ ਰਹੇ ਹਾਂ? ਜੇ ਇੱਕ ਵਾਰੀ ਅਸੀਂ ਇਕੱਠੇ ਹੋ ਕੇ ਸੁਲ੍ਹਾ ਨਾਲ ਰਹੀਏ ਤਾਂ ਸਾਡੇ ਸਾਰੇ ਫਾਇਦੇ ਹੋ ਜਾਣੇ। ਤੇ ਇਹ ਤਾਂ ਡਿਸੀਜਨ ਮੋਦੀ ਲੈ ਸਕਦੇ ਆ। He should decide once for all ਕਿ ਮੈਂ ਇਹ ਦੁਬਿਧਾ ਖਤਮ ਕਰਨੀ ਹੈ। ਤੇ ਇੱਕ ਸਰਕਾਰ ਨੂੰ ਕੀ ਹੈ, ਹਰ ਸਟੇਟ ਦਾ ਨਵਾਂ ਕੈਪੀਟਲ ਬਣ ਰਿਹਾ ਇਹ। ਹੁਣ ਆਂਧਰਾ ਤੇ ਤੇਲੰਗਾਨਾ ਦੇ ਬਣੇ ਨਹੀਂ ਕੈਪੀਟਲ?
ਬਿਲਕੁਲ, ਹਾਂਜੀ।
ਦੋਵਾਂ ਨੇ ਬਣਾ ਲਏ। ਸੋ ਸਾਨੂੰ ਕੀ ਔਖਾ ਹੈ? ਹਰਿਆਣੇ ਦੇ ਲੋਕ ਵੀ ਚਾਹੁੰਦੇ ਆ ਕਿ ਕੈਪੀਟਲ ਜੀਂਦ ਹੋਵੇ, ਕੁਰੂਕਸ਼ੇਤਰ ਹੋਵੇ। ਉਹ ਵਿਚਾਰੇ ਚੰਡੀਗੜ੍ਹ ਜਾਣ ਨੂੰ ਔਖੇ। ਸੋ ਇਹ ਕਰ ਕਰਕੇ ਇਹ ਰੋਜ਼ ਪਾਣੀ ਦਾ ਝਗੜਾ।
ਕਿਤੇ ਨਾ ਕਿਤੇ ਸਰ, ਜਿਸ ਤੁਸੀਂ ਇਹ ਚੀਜ਼ਾਂ ਨੂੰ ਦੇਖਦੇ ਹੁੰਦੇ, ਲੋਕ ਵੀ, ਆਮ ਲੋਕ ਹੁਣ ਇਹ ਕਹਿਣ ਲੱਗੇ, ਕਹਿੰਦੇ ਕਿ ਜਿਹੜੇ ਮੁੱਦੇ ਬਣਾਏ ਜਾਂਦੇ ਨੇ ਇਹ ਸਿਆਸੀ ਮੁੱਦੇ ਨੇ, ਲੋਕਾਂ ਦੇ ਮੁੱਦੇ ਤਾਂ ਹੈ ਹੀ ਨਹੀਂ।
ਸਵਾਲ ਇਹ ਹੈ ਕਿ ਰੋਜ਼ ਮੀਟਿੰਗ ਹੋ ਰਹੀ ਹੈ, ਮੀਟਿੰਗ ਬਾਅਦ ਦੋਵੇਂ ਬਾਹਰ ਆ ਜਾਂਦੇ, ਚਾਹ ਪੀ ਕੇ ਆ ਗਏ।
ਹਾਂ, ਬਿਲਕੁਲ।
ਇਹ ਡਿਸੀਜਨ ਕੌਣ ਲਏਗਾ? Decision prime minister. ਇਸ ਵਕਤ ਇੰਡੀਆ 'ਚ capacity to take decision and a being a neutral decision, ਉਹ ਮੋਦੀ ਜੀ ਕੋਲ। He should come up. ਇਹ ਸਾਰੀਆਂ ਲੋਕ ਉਹਨੂੰ ਆਵਾਜ਼ ਦੇਣ। ਮੈਂ ਤਾਂ ਦੋ ਵਾਰੀ ਇਹ ਬੋਲ ਚੁੱਕਾ ਕਿ he should now come forward ਕਿ ਇੰਡੀਆ ਦੀ ਇਹ ਜਗ੍ਹਾ ਬਾਰਡਰ ਸਟੇਟ ਹੈ, why we fight?
ਕਿੰਨੇ ਝਗੜੇ ਹੁੰਦੇ ਆ, ਹਰ ਵਾਰ ਹੁੰਦਾ।
ਬਿਲਕੁਲ।
ਇੱਕ ਵਾਰ ਇਹ ਵੀ ਹੋਇਆ, ਯਾਦ ਹੋਣਾ ਤੁਹਾਨੂੰ, ਜਦੋਂ ਆਤੰਕਵਾਦ ਭਜਨ ਲਾਲ ਸੀ ਸੀ ਐਮ, ਉਹਨੇ ਸਿੱਖ ਰੋਕ ਕੇ ਸਿੱਖ ਮਾਰੇ, ਝਗੜਾ ਹੋ ਗਿਆ, ਬੜੀ ਗੋਲੀ ਚੱਲੀ।
ਹੂੰ ਜੀ
ਸੋ ਇਹ ਰੋਜ਼ ਕਿਉਂ ਕਰਦੇ ਹਾਂ ਅਸੀਂ? ਇਕੱਠੇ ਰਹੀਏ, ਇਕੱਠੇ ਹੋ ਕੇ ਜੁਆਇੰਟ ਐਫਰਟ ਕਰੋ।
ਬਿਲਕੁਲ।
ਆਪਣਾ ਜੋ ਹਰਿਆਣੇ ਕੋਲ ਹੈ, ਜੇ ਪ੍ਰਤਾਪ ਸਿੰਘ ਕੈਰੋਂ ਹੀ ਬਣਾ ਗਿਆ, ਜੋ ਫਰੀਦਾਬਾਦ ਹੈ, ਗੁੜਗਾਉਂ ਇੰਡਸਟਰੀ ਉਹ ਬਣਾ ਗਿਆ, ਉਹਨੇ ਉਸ ਲਈ ਬਣਾਇਆ ਸੀ ਕਿ ਪੰਜਾਬ ਦਾ ਇਹ ਹਿੱਸਾ ਹੈ।
ਹਾਂਜੀ ਜੀ।
ਸੋ ਇਹ ਹਿਮਾਚਲ, ਇਹ ਤਿੰਨੋਂ ਸਟੇਟਾਂ ਦੀਆਂ ਡਿਸਪਿਊਟ, ਕਿਉਂਕਿ ਤਿੰਨੋਂ ਇਕੱਠੇ ਸੀ ਪਹਿਲਾਂ ਪੰਜਾਬ ਦੇ, ਇਹ ਮੋਦੀ ਜੀ should have ਇੱਕ ਮੀਟਿੰਗ ਕਰਕੇ ਫੈਸਲਾ।
ਸਰ, ਤੁਸੀਂ ਬਥੇਰੇ ਮੁੱਖ ਮੰਤਰੀਆਂ ਦੇ ਨਾਲ ਉਹਨਾਂ ਨੂੰ ਸਲਾਹਾਂ ਦੇ ਕੇ ਵੀ ਕਰਤਾ ਕੰਮ, ਬਹੁਤ ਸਾਰੇ ਮੁੱਖ ਮੰਤਰੀਆਂ ਨਾਲ ਤੁਸੀਂ ਡੀਲ ਕਰ ਲਈ, ਲੇਕਿਨ ਜਿਹੜੇ ਉਹ ਮੁੱਖ ਮੰਤਰੀ ਸੀਗੇ ਜਿਨ੍ਹਾਂ ਨੇ ਪੰਜਾਬ ਦੇ ਲਈ ਕੰਮ ਕੀਤਾ ਜਾਂ ਜਿਹੜੇ ਕੇਂਦਰ ਦੇ ਵਿੱਚ ਵੀ ਪ੍ਰਧਾਨ ਮੰਤਰੀ ਵੀ ਰਹੇ ਹਨਾ, ਉਹਨਾਂ ਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਇਸ ਵਕਤ ਮੌਜੂਦਾ ਸਥਿਤੀ ਦੇ ਵਿੱਚ ਮੁੱਖ ਮੰਤਰੀਆਂ ਦੀ ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਤੇ ਕਿੰਨਾ ਕੁ ਬਦਲਾਵ ਜਾਂ ਕਿੰਨੇ ਕੁ ਸੁਧਾਰ ਦੀ ਲੋੜ ਇਸ ਵਕਤ ਪੰਜਾਬ ਨੂੰ ਉਸ ਪੱਖ ਤੋਂ?
ਪਰਸਨੈਲਿਟੀ ਦੀ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਕਿ ਹਰ ਸੀਐਮ ਆਪਣੇ ਵੱਲੋਂ ਇਲੈਕਟ ਹੋ ਕੇ ਆਉਂਦਾ, ਕੋਸ਼ਿਸ਼ ਕਰਦਾ ਚੰਗਾ ਹੋਵੇ। ਸਵਾਲ ਤੇ ਹੈ ਕਿ ਜਿਹੜੀ ਕਰੰਟ ਸਿਚੁਏਸ਼ਨ ਹੈ ਅਸੀਂ ਉਹਨੂੰ ਫੇਸ ਕਰੀਏ, ਉਸ ਮੁਤਾਬਕ ਇਹ ਹਰ ਸੀਐਮ ਦੋਨੋਂ ਸਟੇਟਾਂ ਦਾ is answerable answerable and they should on work together ਵੀ ਅਸੀਂ ਕੀ ਕਰਨਾ, ਉਹਦਾ ਰਸਤਾ ਹੋਰ ਕੋਈ ਨਹੀਂ, ਕੋਈ ਹਾਈ ਕੋਰਟ ਨਹੀਂ, ਕੋਈ ਸੁਪਰੀਮ ਕੋਰਟ ਨਹੀਂ। This is decision by the Prime Minister of India.
Punjab ਦੇ ਵਿੱਚ ਸਰ ਇੱਕ ਸਿਲਸਿਲਾ ਚੱਲਦਾ ਪਿਆ ਹੁਣ ਕਿ ਜਿੰਨਾ ਵੀ ਗੱਲ ਕਰਨੀ ਆ ਉਹ ਟਵਿੱਟਰ ਤੇ ਟਵੀਟ ਕਰਦੇ ਨੇ, ਟਵਿੱਟਰ ਤੇ ਟਵੀਟੋ ਟਵੀਟ ਹੁੰਦਾ, ਦੂਜੇ ਪਾਸੇ ਰਾਜਪਾਲ ਤੇ ਮੁੱਖ ਮੰਤਰੀ ਦੀਆਂ ਚਿੱਠੀਆਂ ਚੱਲਦੀਆਂ ਨੇ। ਲੱਗਦਾ ਇਹ ਮਸਲੇ ਹੱਲ ਕਰ ਸਕਦੀਆਂ?
ਮੈਂ ਉਹੀ ਕਹਿ ਰਿਹਾ ਨਾ, ਇਹ ਗੱਲ ਇੱਕ ਆਲ ਇੰਡੀਆ ਹੈ। ਗਵਰਨਰ ਸੀਐਮ ਫਾਈਟ ਬੜੀ ਅਨਫੋਰਚੂਨੇਟ ਹੈ। ਤੁਸੀਂ ਅੱਜ ਵੀ ਪੜ੍ਹਿਆ ਤਾਮਿਲਨਾਡੂ ਦਾ ਡਿਸੀਜਨ ਸੁਪਰੀਮ ਕੋਰਟ ਦਾ, ਇਹ ਬੜੀ ਖਤਰਨਾਕ ਹੈ, ਕਿਉਂਕਿ ਮੈਂ ਰਾਸ਼ਟਰਪਤੀ ਭਵਨ ਵਿੱਚ ਪ੍ਰਾਈਮ ਮਿਨਿਸਟਰ ਰਾਸ਼ਟਰਪਤੀ ਦੀ ਜੰਗ ਦੇਖੀ ਹੈ।
ਜੀ।
ਆਈ ਵਾਸ ਐਕਟਿਵਲੀ ਉਸ ਵੇਲੇ ਇਨਵੋਲਵਡ, ਤੇ ਇਸ ਕਰਕੇ ਇਹ ਜਿਹੀ ਜਿਹੜੀ ਲੜਾਈਆਂ ਇਹ ਬੜਾ ਨੁਕਸਾਨ ਦਿੰਦੀਆਂ। ਮੈਂ ਉਹਦੇ 'ਚ ਹੱਲ ਕਰਾਉਣ ਦਾ ਪੂਰਾ ਜ਼ੋਰ ਲਾ ਕੇ ਗੱਲ ਮੁਕਾਈ ਸੀ। ਔਰ ਇਸ ਤੋਂ ਵੱਡੀ ਵਾਰ ਇੰਡੀਆ ਦੀ ਹਿਸਟਰੀ 'ਚ ਹੋਰ ਕੋਈ ਮਿਸਾਲ ਨਹੀਂ ਕਿ ਰਾਸ਼ਟਰਪਤੀ ਵਰਸਸ ਪ੍ਰਾਈਮ ਮਿਨਿਸਟਰ, ਬਲਕਿ ਉਹ ਵੀ
ਕੀ ਕੀ ਚੀਜ਼ਾਂ ਕਰਨੀਆਂ ਪਈਆਂ ਸੀ ਸਰ ਤੁਹਾਨੂੰ? ਕਿਉਂਕਿ ਉੱਪਰੋਂ ਉੱਪਰੋਂ ਲੱਗਦਾ ਕਿ ਇਸ ਬੰਦੇ ਨੇ ਮਸਲਾ ਹੱਲ ਕਰਾਤਾ, ਲੇਕਿਨ ਉਹ ਮ- ਬੰਦੇ ਨੂੰ ਪਤਾ ਹੁੰਦਾ ਕਿ ਮੈਂ ਕੀ ਕੀ ਚੀਜ਼ਾਂ ਕੀਤੀਆਂ ਵਿੱਚ।
ਦੇਖੋ, ਮਸਲਾ ਹੱਲ ਉਹ ਹੀ ਕਰਾਉਂਦਾ ਜਿਹੜਾ ਪਹਿਲਾਂ ਸਿੰਸੀਅਰ ਹੋਵੇ ਔਰ ਇਹ ਸੋਚੇ ਵੀ ਹੱਲ ਹੋਣਾ। ਜੇ ਕਹੋ ਜੀ ਤੂੰ ਚੰਗਾ ਤੂੰ ਚੰਗਾ, ਤੇ ਫਿਰ ਉੱਥੇ ਹੀ ਬੈਠੇ ਰਹਾਂਗੇ ਬਸ।
ਹੂੰ
ਅਗਲੇ ਨੂੰ ਇਹ ਨਾ ਕਹੋ ਵੀ ਉਹ ਇਹ ਕੀ ਕਹਿੰਦਾ, ਉਹ ਕਹਿੰਦਾ ਵੀ ਇਹ ਰਸਤਾ ਇਹ ਹੈ। ਅਨਲੈਸ ਬੋਥ ਐਗਰੀ ਕਿ ਸਾਡਾ ਫਿਊਚਰ ਇਹਦੇ ਨਾਲ ਜੁੜਿਆ ਔਰ ਇਹਦਾ ਬੈਨੀਫਿਟ ਇਹ ਹੈ ਕਿ ਦੋਵਾਂ ਨੂੰ ਬੈਨੀਫਿਟ ਹੈ, ਸੁਲ੍ਹਾ ਨਹੀਂ ਹੋ ਸਕਦੀ।
ਤੇ ਦੋਵਾਂ ਨੂੰ ਇੱਕ ਰਾਹ ਦਿਖਾਣਾ ਜ਼ਰੂਰੀ ਹੈ।
One should be very frank telling each other, ਬਸ।
ਦੋਵਾਂ ਨੂੰ ਇੱਕ ਰਾਹ ਦਿਖਾਣਾ ਜ਼ਰੂਰੀ ਹੈ, ਲੇਕਿਨ ਪੰਜਾਬ ਤੇ ਹਰਿਆਣੇ ਨੂੰ ਰਾਹ ਕੌਣ ਦਿਖਾਊਗਾ ਇਸ ਵਾਰ ਦਾ?
ਇਹ ਕੋ- ਕੋਈ ਔਖਾ ਨਹੀਂ। ਦੇਖੋ, ਇਹ ਇਸ਼ੂ ਕਿਉਂਕਿ ਸੈਂਟੀਮੈਂਟਲ ਬਣਿਆ, ਵਾਰ ਮੀਡੀਆ ਵਾਰ ਹੈ। ਮੈਂ ਸੱਚ ਕਹਿੰਦਾ, ਇਹ ਮੀ- ਦੋਨੋਂ ਡਰਦੇ ਨੇ ਮੀਡੀਆ ਵਾਰ ਤੋਂ।
ਇਕੱਲੇ ਬਹਿੰਦੇ ਨੇ, ਰੋਜ਼ ਗੱਪਾਂ ਮਾਰਦੇ ਆਪਣਾ ਸੀਐਮ ਹਰਿਆਣਾ ਪੰਜਾਬੀ 'ਚ ਸਾਰੀ ਗੱਲ ਕਰਦਾ, ਇਹ ਪੱਕਾ ਪੰਜਾਬੀ।
ਜੀ। ਹੂੰ
ਜਿੰਨਾ ਹੁਣ ਉਹ ਸਿੱਖਾਂ ਦੀ ਕਰ ਰਿਹਾ ਪੰਜਾਬ, ਦੇਖੋ ਸਿੱਖ ਵੋਟ ਤਾਂ ਸਾਰੀ ਸਤਾਰਾਂ ਅਠਾਰਾਂ ਲੱਖ ਹੈ, ਪਰ ਸੀਐਮ ਹਰਿਆਣਾ ਰੋਜ਼ ਲੱਗਿਆ ਹੁੰਦਾ ਕੋਈ ਸਿੱਖਾਂ ਦਾ ਕੰਮ ਕਰਨ।
ਹੂੰ
ਹੁਣ ਮੋਦੀ ਜੀ, ਸਾਡੀ ਕੀ ਵੈਲਿਊ ਹੈ, vote value India? He is ਦਾ, ਜਿੰਨਾ ਉਹ ਪ੍ਰੋ ਸਿੱਖ ਕਰ ਰਿਹਾ, ਕੋਈ ਅੰਤ ਹੈ? ਸੋਚ ਹੀ ਨਹੀਂ ਸਕਦੇ ਆਪਾਂ।
ਹੂੰ
ਮੇਰੇ ਮਤਲਬ ਇਹ ਸੈਂਟੀਮੈਂਟਲੀ ਜੇ ਸਿੱਖਾਂ ਦੀ ਕੋਈ ਮਦਦ ਕਰਦਾ, Sikh should accept it and reciprocate ਕਰਨ ਇਸ ਗੱਲ ਨੂੰ।
ਹੂੰ ਹੂੰ
ਵੀ should be thankful ਕਿ ਹਾਂ ਵੀ ਇਹ ਹੋ ਰਿਹਾ, ਪਰ ਅਸੀਂ ਲੜਾਈ ਵੱਲ ਪੈ ਜਾਂਦੇ ਹਾਂ। ਮੁਸ਼ਕਿਲ ਸਾਡੀ ਇਹ ਬੜੀ ਹੈ। ਹਰਿਆਣਾ ਸੀਐਮ, ਕਿਉਂਕਿ ਮੈਂ ਹਰਿਆਣਾ ਦਾ ਐਮਪੀ ਰਿਹਾ ਤੇ ਮੈਂ ਸਾਰੇ ਸੀਐਮ ਦੇਖੇ।
ਹੂੰ ਬਿਲਕੁਲ।
ਸੋ ਇਹ ਇਹ ਪ੍ਰੋ ਪੰਜਾਬੀ ਔਰ ਪ੍ਰੋ ਸਿੱਖ ਹੈ ਹਰਿਆਣਾ ਦਾ C M.
ਹੂੰ
This is my personal impression.
ਹੂੰ
ਤੇ ਇਸ ਨੂੰ ਹੁਣ ਵਧਾਉਣ ਲਈ ਸਾਡੇ ਲੋਕ ਵੀ ਕੋਸ਼ਿਸ਼ ਕਰਨ ਵੀ ਦੋਏ ਲੜਨ ਨਾ।
ਹਾਂ
ਹੁਣ ਜੇ ਪਾਣੀ ਜਾਣਾ ਹੈ ਹਰਿਆਣੇ ਨੂੰ ਤੇ ਉਹ ਵੀਹ ਲੱਖ ਸਿੱਖਾਂ ਨੂੰ ਵੀ ਤੇ ਜਾਣਾ।
ਹੂੰ
ਔਰ ਜ਼ਿਮੀਂਦਾਰ ਲੈਂਡ ਬਹੁਤੀ ਸਿੱਖਾਂ ਕੋਲ ਹੈ, ਕਿਉਂਕਿ ਪਾਕਿਸਤਾਨੋਂ ਆਏ, ਸਾਰਾ ਇਲਾਕਾ ਕਰਨਾਲ, ਇਹ ਸਾਰਾ ਸ਼ੇਖੂਪੁਰਾ ਦਾ ਆ ਕੇ ਬੈਠਾ।
ਹੂੰ ਲੇਕਿਨ ਸਰ, ਜਿਹੜੀ ਗੱਲ ਇੱਥੋਂ ਕਹੀ ਜਾਂਦੀ ਵਾਈ ਐਸ ਐਲ, ਵਾਈ ਐਸ ਐਲ ਕਹਿੰਦੇ ਇੱਕ ਹੱਲ ਹੈ, ਵਾਈ ਐਸ ਐਲ ਬਣਾਇਆ ਜਾਵੇ।
ਨਹੀਂ ਚਲੋ ਉਹ ਉਹ ਗੱਲ ਵੱਖਰੀ ਹੈ। ਸਵਾਲ ਹੈ ਡਿਸੀਜਨ ਆਫ ਵਾਟਰ ਕਿ ਕਿੰਨਾ ਪਾਣੀ ਕਿਹਨੂੰ ਮਿਲਣਾ।
ਹੂੰ ਹੂੰ
ਉਹ ਜਦੋਂ ਹੋਏਗਾ, ਉਸ ਤੋਂ ਬਾਅਦ ਇਹ ਨਹਿਰ 'ਚ ਪਾਣੀ ਆਏਗਾ ਨਾ।
ਹੂੰ
ਇਹ ਖਾਲੀ ਨਹਿਰ ਪੁੱਟਣ ਦੀ ਤੇ ਨਹੀਂ ਲੋੜ ਨਾ, ਇਹਦੇ 'ਚ ਪਾਣੀ ਵੀ ਪਾਉਣਾ, ਉਹ ਪਾਣੀ ਪਾਣੀ ਚੋਂ ਕੱਢਣਾ, ਇਸ ਵੀ ਸ਼ੇਅਰ ਆਫ ਵਾਟਰ ਹੈ।
ਬਿਲਕੁਲ। ਹੂੰ
ਆਪਾਂ ਕੱਲੀ ਇਹੀ ਗਲਤੀ ਹੋ ਰਹੀ ਹੈ ਕਿ ਨਹਿਰ is not the issue, issue is how much water will go there and from where.
ਹੂੰ ਹੂੰ ਮੁੱਖ ਮੰਤਰੀ ਕਹਿੰਦੇ ਪਹਿਲੇ ਨਹਿਰ ਬਣਾਉਣੀ ਕਿਉਂ, ਪਹਿਲਾਂ ਇਹ ਦੱਸੋ ਪਾਣੀ ਜਾਊਗਾ ਕਿੱਥੋਂ?
ਗੱਲ ਤੇ ਹੈ ਨਾ, ਪਾਣੀ ਕਿੱਥੋਂ ਆਏਗਾ ਔਰ ਕਿਹੜੇ ਹਿੱਸੇ 'ਚ ਜਾਏ।
ਹੂੰ ਹਾਂ।
ਸੋ ਇਹ ਡਿਸੀਜਨ ਇੱਕ ਵਾਰੀ ਸੈਂਟਰ ਨੂੰ ਕਰਨਾ ਪੈਣਾ।
ਸਰ, ਇੱਕ ਚੀਜ਼ ਕੱਲ੍ਹ ਜਿਹੜੀ ਤੁਹਾਡੇ ਤੁਹਾਡੇ ਉੱਤੇ ਕਿਤਾਬ ਜਿਹੜੀ ਲਿਖੀ ਗਈ, ਉਹ ਜਾਰੀ ਕੀਤੀ ਗਈ, ਡਾਕਟਰ ਪ੍ਰਭਲੀਨ ਨੇ ਕਿਤਾਬ ਲਿਖੀ ਹੈ, ਇਕਾਨਵੇਂ ਸਾਲਾਂ ਦਾ ਸਫ਼ਰ ਲੰਮਾ ਸਫ਼ਰ ਹੁੰਦਾ ਆ। ਤੁਹਾਨੂੰ ਲੱਗਦਾ ਕਿ ਉਹ ਕਿਤਾਬ ਇਹ ਸਫ਼ਰ ਨੂੰ ਚੰਗੇ ਤਰੀਕੇ ਨਾਲ ਆਪਣੇ ਆਪ 'ਚ ਸੰਜੋ ਪਾਈ? ਇਕਾਨਵੇਂ ਸਾਲਾਂ 'ਚ ਮੈਨੂੰ ਲੱਗਦਾ ਇਕਾਨਵੇਂ ਹਜ਼ਾਰ ਤੋਂ ਵੱਧ ਜਿਹੜੇ ਨੇ ਉਹ ਸਫ਼ਰ ਦੇ ਸਿਲਸਿਲੇ ਦੇ ਇੱਕ ਇੱਕ ਛੋਟੇ ਛੋਟੇ ਕਿੱਸੇ ਹੋਣਗੇ।
ਨਹੀਂ ਨਹੀਂ, ਕਿਤਾਬ ਮੇਰੀ ਜਿਹੜੀ ਹੈ ਉਹ ਇੱਕ ਰਿਕਾਰਡ ਹੈ, ਡਾਕੂਮੈਂਟਡ ਹੈ।
ਹੂੰ
ਮੈਂ ਵੇਖੋ, ਕਿਉਂਕਿ ਇੰਨੀ ਡੇਢ ਸੌ ਪੇਜ ਬੰਦਾ ਕੀ ਕਰ ਸਕਦਾ।
ਬਿਲਕੁਲ।
ਮੈਂ ਕੋਸ਼ਿਸ਼ ਇਹ ਸ਼ੋਅ ਕੀਤੀ ਹੈ ਕਿ ਜੇ ਸਿੰਸੀਅਰਲੀ ਇੱਕ ਪ੍ਰੋਸੀਜਰ ਫਾਲੋ ਕਰੋ ਤਾਂ ਸਾਰੇ ਕੰਮ ਹੋ ਸਕਦੇ।
ਹੂੰ
ਸਾਡੇ ਪ੍ਰੋਸੀਜਰ ਨਹੀਂ ਹੁੰਦਾ, ਕਨਫਰੰਟੇਸ਼ਨ, ਨਾਰੇ, ਜਲੂਸ, ਅਖਬਾਰਾਂ ਦੇ ਬਿਆਨ।
ਜੀ।
ਸੋ ਮੈਂ ਹਰ ਇੱਕ ਚੀਜ਼ ਦਾ ਲੈਟਰ ਲਿਖਿਆ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਲਿਖਿਆ ਤੇ ਕੀ ਜਵਾਬ ਆਇਆ।
ਹੂੰ
It mean ਕਿ I have been following a procedure.
ਹੂੰ
ਔਰ ਜਦ ਸਰਕਾਰ ਨੂੰ ਤੁਸੀਂ ਪਿਨ ਡਾਊਨ ਕਰੋ, ਉਹ ਆਪੇ ਹਾਂ ਕਰੇਗੀ।
ਹੂੰ
ਉਹ ਸਾਰੇ ਇਸ਼ੂ ਜਿੰਨੇ ਮੈਂ ਕਰਾਏ, ਉਹ ਪ੍ਰੋਸੀਜਰ ਮੈਂ ਲੈਟਰ ਲਾਤੇ ਕਿ ਮੈਂ ਪ੍ਰਾਈਮ ਮਿਨਿਸਟਰ ਮੋਦੀ ਨੂੰ ਇਹ ਲਿਖਿਆ, ਮੈਂ prime minister Manmohan Singh, this is letter from Modi ji as C M ਕਿ Tarlochan Singh ji, I received your letter, today I am declaring.
ਹੂੰ
Guru Nanak birthday ਹੀ ਨਹੀਂ ਸੀ ਸਟੇਟਾਂ 'ਚ, ਤੁਸੀਂ ਮੰਨਦੇ ਹੋ?
ਹਾਂਜੀ।
ਸਿੱਖ ਰੌਲਾ ਪਾਈ ਜਾਂਦੇ।
ਹੂੰ
ਆਈ ਬਿਕੇਮ ਚੇਅਰਮੈਨ ਦੋ ਹਜ਼ਾਰ ਛੇ ਸਾਲ ਰਿਹਾ ਮੈਂ ਮਿਨਾਰਟੀ ਕਮਿਸ਼ਨ ਦਾ। ਉਸ ਵਕਤ ਤੱਕ ਸਾਰੇ ਇੰਡੀਆ 'ਚ ਗੁਰੂ ਨਾਨਕ ਹਾਲੀਡੇ ਨਹੀਂ ਸੀ।
ਦੱਸੋ ਸਾ ਇਹ ਸੱਤ ਅਸੀਂ ਪੰਜਾਹ ਸਾਲ 'ਚ ਇਹ ਨਹੀਂ ਕਰਾ ਸਕੇ।
ਬਿਲਕੁਲ।
So I wrote to every chief minister. The first letter I got from Modi ji ਕਿ ਆਈ ਐਜ਼ ਸੀ ਐਮ ਅੱਜ ਗੁਰੂ ਨਾਨਕ ਬਰਥਡੇ ਡਿਕਲੇਅਰ ਕਰਤਾ। ਹਰ ਸਟੇਟ ਚੋਂ ਆ ਗਿਆ ਮੈਨੂੰ।
ਹੂੰ
ਹੁਣ ਗੱਲ ਤਾਂ ਇਹ ਕਿ ਉਹਨਾਂ ਨੂੰ ਕੌਣ ਯਾਦ ਕਰਾਵੇ?
ਬਿਲਕੁਲ। ਅਸੀਂ ਗੱਲਬਾਤ ਕਰ ਰਹੇ ਸੀਗੇ ਸਰਦਾਰ ਤਰਲੋਚਨ ਸਿੰਘ ਹੋਰਾਂ ਦੇ ਨਾਲ, ਜਿਨ੍ਹਾਂ ਨੇ ਪੰਜਾਬ ਦੀ ਸਿਆਸਤ ਬਾਰੇ ਵੀ ਗੱਲ ਕੀਤੀ, ਲੇਕਿਨ ਐਸਵਾਈਐਲ ਦਾ ਮੁੱਦਾ ਜਿਹੜਾ ਭਖਵਾਂ, ਭਾਵੇਂ ਹਰਿਆਣੇ ਦਾ ਹੋਵੇ ਭਾਵੇਂ ਪੰਜਾਬ ਦਾ ਹੋਵੇ, ਲੇਕਿਨ ਇੱਕ ਕਾਮਨ ਰਾਹ ਜ਼ਰੂਰ ਨਿਕਲਣਾ ਚਾਹੀਦਾ, ਇਹ ਗੱਲ ਜ਼ਰੂਰ ਉਹਨਾਂ ਨੇ ਕਹੀ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.